ਜਾਣਦੀ ਆਂ, ਬੜੀ ਚੰਗੀ ਤਰ੍ਹਾਂ ਜਾਣਦੀ ਆਂ। ਤੂੰ ਤਾਂ ਇੱਕ ਦੱਲਾ ਐ। ਤੂੰ ਤਾਂ ਪੈਸੇ ਦੀ ਖਾਤਰ ਆਪਣੀ ਮਾਂ ਦਾ ਵੀ ਸੌਦਾ ਕਰ ਲਵੇਂ। ਮੈਨੂੰ ਕੋਈ ਪਰਵਾਹ ਨਹੀਂ ਤੇਰੀ। ਤੂੰ ਆਪਣੀ ਖੈਰ ਮਨਾ। ਹੁਣ ਤੂੰ ਜਾਣਦਾ ਨਹੀਂ ਮੇਰੇ ਬਾਰੇ ਦੱਲਿਆ।
ਓ ਤੈਨੂੰ ਦੱਸੋ ਆਪਣਾ।
ਓ ਬਾਈ, ਖੜ ਜਾ ਯਾਰ, ਖੜ ਜਾ। ਓਏ ਐਵੇਂ ਨਾ ਕੁਛ ਕਰਦੀਂ। ਓ ਖੜ ਜਾ ਯਾਰ। ਓ ਜੀਤੀ, ਓ ਦੇ ਸਮਾਨ ਯਾਰ ਦੀਪੀ ਨੂੰ ਤੇ ਭੇਜ ਇਹਨੂੰ ਇੱਥੋਂ। ਬਾਈ, ਖੜ ਜਾ ਯਾਰ।
ਓਏ ਦੀਪੀ, ਆ ਲੈ ਫੜ ਸਮਾਨ ਤੇ ਸਾਡੇ ਅੱਡੇ ਤੇ ਨਾ ਆਇਆ ਕਰ, ਜਾ ਬਾਹਰ ਜਾ ਕੇ ਲਾ ਲੈ।
ਜੀਤੀ, ਸਮਝਾ ਲੈ ਇਹਨੂੰ, ਇਹੀ ਮੇਰੀ ਬਰਬਾਦੀ ਦਾ ਜ਼ਿੰਮੇਵਾਰ ਹੈ। ਮੈਂ ਛੱਡਣਾ ਨਹੀਂ ਇਹਨੂੰ, ਆਪਣੀ ਮਾਂ ਦਾ ਖਸਮ।
ਓਏ ਚਾਂਦੀ!
ਓ ਬਾਈ, ਕੂਲ, ਕੂਲ, ਕੂਲ ਬਾਈ, ਕੂਲ। ਓ ਯਾਰ, ਮੇਰੀ ਗੱਲ ਸੁਣ। ਓ ਦੀਪੀ, ਜਾ ਯਾਰ, ਤੈਨੂੰ ਤੇਰਾ ਸਮਾਨ ਪੁੱਜਦਾ ਰਹੂਗਾ, ਤੂੰ ਜਾ ਇੱਥੋਂ।
ਠੀਕ ਹੈ।
ਗੱਲ ਸੁਣ ਓਏ, ਗੱਲ ਸੁਣ, ਤੈਨੂੰ ਕਿਹਾ।
ਹਾਂ।
ਤੂੰ ਸਮਾਨ ਕਿੱਥੋਂ ਦੇਂਗਾ ਉਹਨੂੰ? ਤੈਨੂੰ ਸਮਾਨ ਕਿੱਥੋਂ ਮਿਲੂ? ਉਹੀ ਸਾਲਾ ਮਹਾਦਾਨੀ ਬਣਿਆ ਫਿਰਦਾ, ਨਿੱਕੂ ਸਿੰਘ ਨੰਗ।
ਓ ਬਾਈ, ਓ ਤੁਹਾਨੂੰ ਕਿੰਨੀ ਵਾਰੀ ਕਿਹਾ, ਮੈਨੂੰ ਨਿੱਕੂ ਨਾ ਕਿਹਾ ਕਰੋ ਯਾਰ।
ਓ ਫਿਰ ਤੈਨੂੰ ਨੰਗ ਕਹਿ ਲਿਆ ਕਰੀਏ?
ਓ ਬਾਈ, ਓ ਛੱਡ ਯਾਰ ਇਹਨਾਂ ਗੱਲਾਂ ਨੂੰ। ਓ ਮੈਂ ਤਾਂ ਕਹਿਣਾ, ਜੇ ਤੂੰ ਕਰਨਾ ਚਿੱਟੇ ਦਾ ਵਪਾਰ, ਬਾਈ, ਜਾਂ ਤਾਂ ਬਣ ਜਾ ਚਿੱਟਾ ਬੰਗਲਾ, ਜਾਂ ਫਿਰ ਬਣ ਜਾ ਨੀਲਾ ਮੋਰ। ਬਾਈ, ਫੇਰ ਤਾਂ ਨਾ ਪੂਰੀ ਦੀ ਪੂਰੀ ਅਸਾਮੀ ਅੰਦਰ ਨਿਕਲ ਕੇ ਨਾ ਡਕਾਰ ਵੀ ਨਾ ਮਾਰੀਂ। ਹਾਂ। ਆ ਨਾਲੇ ਇਹਦਾ ਕੀ ਆ, ਦੀਪੀ ਦਾ? ਓਏ 2-4 ਮਹੀਨੇ ਹੈਗੀ ਆ, ਖੜੀ ਨਹੀਂ। ਓਏ ਇਹਦਾ ਤਾਂ ਨਾ ਅੰਡਰ ਪਿੰਜਰ 'ਚ ਸਾਰਾ ਹਿੱਲਿਆ ਜਿਹਾ ਪਿਆ ਬਾਈ, ਹਿੱਲਿਆ।
ਚੱਲ ਠੀਕ ਹੈ। ਓਏ ਸਮਾਨ ਲਾਉਣਾ?
ਹਾਂ, ਲਾਵਾਂਗੇ।
ਲਾ ਲਓ ਫਿਰ। ਖਿੱਚੋ। ਲਾਓ। ਆਉਂਦੇ ਆ ਨਹੀਂ ਰਹੇ।